ਹਾਂਜੀ ਹਾਂਜੀ ਅੱਜ ਦੀ ਅ, ਜਿਹੜੀ ਮੀਟਿੰਗ ਹੋਈ ਹੈ ਜੀ, ਇਹਦੇ ਵਿੱਚ ਕੀ ਕੀ ਫੈਸਲੇ ਹੋਏ ਆ ਤੇ ਅ, ਕਿਸ ਸੰਬੰਧ ਦੇ ਵਿੱਚ ਜਿਹੜਾ ਹੈ ਇਹ ਅੱਜ ਦਾ ਇਕੱਤਰਤਾ ਸੀਗੀ?
ਅੱਜ ਦੀ ਦਲਿਤ ਸੰਯੁਕਤ ਮੋਰਚਾ ਦੀ ਮੀਟਿੰਗ ਹੋਈ ਆ ਧਰਮਕੋਟ ਦੇ ਅੰਦਰ।
ਸੰਯੁਕਤ ਦਲਿਤ ਮੋਰਚਾ।
ਸੰਯੁਕਤ ਦਲਿਤ ਮੋਰਚਾ ਦੀ ਐਸਡੀਐਮ ਜੀ ਦਾ ਸ਼ਾਰਟ ਫਾਰਮ ਨਾਂ ਹੈ।
ਐਸਡੀਐਮ।
ਤੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ, ਪਿੰਡਾਂ ਦੇ ਵਿੱਚੋਂ ਜਨ ਸਮੂਹ ਇੱਥੇ ਇਕੱਠ ਹੋਇਆ ਸੀਗਾ। ਇਸ ਦੇ ਵਿੱਚ ਤਿੰਨ ਮੁੱਖ ਏਜੰਡੇ ਜਿਹੜੇ ਹੈਗੇ ਸਾਡੇ ਰੱਖੇ ਗਏ ਆ। ਇੱਕ ਤਾਂ ਪਿੰਡਾਂ ਦੇ ਵਿੱਚ ਸਾਡੀ ਜਿਹੜੀ ਬਿਖਰੀ ਹੋਈ ਸ਼ਕਤੀ ਹੈ, ਉਹਨੂੰ ਸੰਗਠਿਤ ਕਰਨਾ। ਸੈਕੰਡਲੀ, ਜਿਹੜਾ ਪੰਜਾਬ ਦੇ ਵਿੱਚ ਆਏ ਦਿਨ ਦਲਿਤਾਂ ਦੇ ਉੱਤੇ ਅੰਨੀ ਬੋਲੀ ਸਰਕਾਰ ਜਿਹੜੀ ਹੈਗੀ ਹੈ ਸਾਡੀ ਆਵਾਜ਼ ਨਹੀਂ ਸੁਣ ਰਹੀ, ਉਹਦੇ ਤੱਕ ਜਿਹੜਾ ਹੈਗਾ ਆ ਆਵਾਜ਼ ਨੂੰ ਪਹੁੰਚਾਉਣਾ।
ਭਾਨ ਵਾਲਾ ਮਸਲਾ ਸਾਰੀ ਦੁਨੀਆ ਨੂੰ ਪਤਾ ਹੈਗਾ, ਉਹਦੇ ਤੇ ਕੀ ਫੈਸਲਾ ਕੀਤਾ ਅੱਜ ਤੁਸੀਂ?
ਇਹ ਵੇਖੋ ਜੀ, ਅ, ਇਹ ਇਹਦੀ ਇਹ ਗੱਲ ਹੈ, ਅੱਜ ਦੀ ਜਿਹੜੀ ਸਾਡੀ ਮੀਟਿੰਗ ਸੀਗੀ, ਇਹ ਕਿਹੜੇ ਮਸਲੇ ਕੀ ਕਿੱਥੇ ਕੀ ਹੋਇਆ, ਕਿੱਥੇ ਨਹੀਂ ਹੋਇਆ, ਇਹ ਉਹਦੇ ਤੇ ਬੇਸ ਨਹੀਂ ਅੱਜ ਦਾ ਮੁੱਦਾ ਸਿਰਫ ਇਹ ਆ ਵੀ ਜੋ ਕੁਝ ਵਾਪਰ ਰਿਹਾ ਪਿਛਲੇ ਸਮੇਂ ਦੇ ਦੌਰਾਨ ਦਲਿਤਾਂ ਦੇ ਉੱਤੇ ਜਿਸ ਤਰ੍ਹਾਂ
ਨਹੀਂ ਸੀ। ਰਿਕਵੈਸਟ ਹੈ ਕਿ ਮੈਂ ਪਹਿਲਾਂ ਵੀ ਕਿਹਾ, ਅਨੁਸ਼ਾਸਨ ਦੇ ਵਿੱਚ ਆਪਾਂ ਰਹਿਣਾ, ਆਪਣੇ ਆਪਣੇ ਸਥਾਨ ਤੇ ਚਾਹ ਪਾਣੀ ਪੀ ਕੇ ਆਪਣਾ ਸਥਾਨ ਗ੍ਰਹਿਣ ਕਰਨ। ਸੋ ਤੁਸੀਂ ਸਾਡੇ ਰਿਸਪੈਕਟਡ ਹੋ, ਇੱਕ ਇੱਕ ਪੱਗ ਜਿੰਨੇ ਵੀ ਚੱਲ ਕੇ ਆਏ ਹੋ ਸਿਰ ਮੱਥੇ ਆ ਤੇ ਬਹੁਤ ਹੀ ਸੋਹਣੇ ਤੇ ਸੁਚੱਜੇ ਢੰਗ ਨਾਲ ਆਪਾਂ ਇਸ ਪ੍ਰੋਗਰਾਮ ਦਾ ਸੰਚਾਲਨ ਕਰਨਾ। ਇੱਕ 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 ਦੇ ਦਿਓ ਨਾ, ਇੱਕ ਇੱਕ ਚਲਾਈ।
ਹਾਂ, ਡਾਕਟਰ ਸਾਹਿਬ ਜੀ, ਵਿੱਕੀ ਦਾ ਨਾਮ ਲਓ। ਵਿੱਕੀ ਜੀ ਬੈਠੇ ਨੇ।
ਵਿੱਕੀ ਜੀ, ਆਜੋ ਆਜੋ।
ਆਓ ਜੀ, ਪਰੋਚਾ ਸਾਹਿਬ ਆਓ।
ਸਾਡੇ ਬਹੁਤ ਹੀ ਸਤਿਕਾਰਯੋਗ ਵਿੱਕੀ ਪਰੋਚਾ ਜੀ, ਮੈਂ ਮਾਫੀ ਚਾਹੁੰਦਾ। ਸੋ ਸਮਾਜ ਦੀ ਬਹੁਤ ਵੱਡੀ ਲੜਾਈ ਕਰਦੇ ਵਿੱਕੀ ਪਰੋਚਾ ਜੀ, ਔਰ ਆਏ ਦਿਨ ਤੁਸੀਂ ਸੁਰਖੀਆਂ ਦੇ ਵਿੱਚ ਉਹਨਾਂ ਨੂੰ ਦੇਖਦੇ ਹੀ ਰਹਿੰਦੇ ਹੋ।
ਹਾਂਜੀ, ਹੁਣ ਜੋਤੀ ਪ੍ਰਚਾਰ ਕਰ ਰਹੇ ਨੇ ਸਰਦਾਰ ਕਸ਼ਮੀਰ ਸਿੰਘ ਕੁੰਡਾ ਜੀ, ਉਹਨਾਂ ਦੇ ਨਾਲ ਸਮਾਜ ਦੀਆਂ ਮੌਜੂਦ ਹਸਤੀਆਂ।
ਸੰਚਾਲਿਤ ਕਰਕੇ ਨਾਲ ਦੀ ਨਾਲ ਦੂਸਰੇ ਬੰਦਿਆਂ ਨੂੰ ਅਹ, ਸਮਾਂ ਜਗ੍ਹਾ ਦਿੱਤੀ ਜਾਵੇ।
ਅਸੀਂ ਦੋਨੋਂ ਕਰ ਦਿੰਦੇ ਆ ਨਾ। ਸੁਭਾਗ ਆ ਜੀ ਸਾਡੇ।
ਬਣਾ ਰਵੇ।
ਆਓ ਸਰ, ਆਓ ਪਲੀਜ਼।
ਆਓ ਜੀ।
ਹੁਣ ਤੇ ਬੈਠ ਹੀ ਜਾਂਦੇ ਆ ਨਾ।
ਹਾਂਜੀ ਹਾਂਜੀ।
ਹਾਂ। ਸਰਦਾਰ ਜਗਤਾਰ ਸਿੰਘ ਜੀ, ਜੋ ਸਾਡੇ ਮੋਗੇ ਦੀ ਸ਼ਾਨ ਨੇ, ਸਰਦਾਰ ਜਗਤਾਰ ਸਿੰਘ ਜੀ ਮਖੂ, ਚੇਅਰਮੈਨ ਵਾਲਮੀਕ ਮਜ਼ਹਬ ਸਿੱਖ ਵੈਲਫੇਅਰ ਐਸੋਸੀਏਸ਼ਨ, ਅੰਬੇਦਕਰ ਮਿਸ਼ਨ ਬਠਿੰਡਾ, ਦਰਸ਼ਨ ਸਿੰਘ ਕਾਂਗੜਾ, ਸਰਦਾਰ ਜਰਨੈਲ ਸਿੰਘ ਜੀ ਔਰ ਮੇਰੇ ਵੱਡੇ ਵੀਰ ਸਰਦਾਰ ਰਜਿੰਦਰ ਸਿੰਘ ਜੀ ਰਿਆੜ, ਆਲ ਇੰਡੀਆ ਵੈਲਫੇਅਰ ਐਸੋਸੀਏਸ਼ਨ ਦੇ, ਆਲ ਇੰਡੀਆ ਮਜ਼ਹਬੀ ਸਿੱਖ ਵੈਲਫੇਅਰ ਐਸੋਸੀਏਸ਼ਨ ਦੇ ਜੋ ਪ੍ਰਧਾਨ ਹੈ, ਉਹਨਾਂ ਦਾ ਅਸੀਂ ਇਸ ਮੰਚ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਸਰਦਾਰ ਘੁੰਮਣ ਸਿੰਘ ਜੀ ਸਮਾਊ, ਜਿਨ੍ਹਾਂ ਜਿਹੜੇ ਕਿ ਕਿਸੇ ਵੀ ਕਿਸੇ ਵੀ ਜਿਹੜਾ ਹੈਗਾ ਇੰਟਰੋਡਿਊਸ ਦੇ ਮੁਹਤਾਜ ਨਹੀਂ, ਕਿਉਂਕਿ ਉਹਨਾਂ ਦੀ ਆਵਾਜ਼ ਸੋਸ਼ਲ ਮੀਡੀਆ ਦੇ ਉੱਤੇ ਗਰੀਬ ਸਮਾਜ ਲਈ ਬੁਲੰਦ ਹੁੰਦੇ ਤੁਸੀਂ ਆਏ ਦਿਨ ਦੇਖਦੇ ਰਹਿੰਦੇ ਹੋ। ਉਹ ਵੀ ਸਾਡੇ ਵਿੱਚ ਪਹੁੰਚ ਚੁੱਕੇ ਆ, ਉਹਨਾਂ ਦਾ ਵੀ ਅਸੀਂ ਅਭਿਨੰਦਨ ਕਰਦੇ ਹਾਂ, ਜੀ ਆਇਆਂ ਬੋਲਦੇ ਹਾਂ। ਔਰ ਜਿਨ੍ਹਾਂ ਜਿਨ੍ਹਾਂ ਸਾਥੀਆਂ ਦੇ ਇਹਨਾਂ ਬੋਲਦੇ ਕਿਸੇ ਸਾਥੀ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਸੋ ਅੱਜ ਦੀ ਮੀਟਿੰਗ ਦਾ ਆਗਾਜ਼ ਸਾਡੇ ਸੰਤ ਸਮਾਜ ਦੇ ਆਗੂ ਸ਼੍ਰੀ ਨਛੱਤਰਨਾਥ ਜੀ ਸ਼ੇਰਗਿੱਲ, ਜੋ ਕਿ ਧੂਨਾ ਸਾਹਿਬ ਦੇ ਟਰਸਟ ਹੈ ਉਹਨਾਂ ਦਾ, ਉਹ ਆਪਣੇ ਬੁਲੰਦ ਆਵਾਜ਼ ਦੇ ਨਾਲ ਇਸ ਮੀਟਿੰਗ ਦਾ ਆਗਾਜ਼ ਕਰਨਗੇ। ਮੇਰੀ ਮੁਰਾਦ ਬਾਬਾ ਨਛੱਤਰਨਾਥ ਜੀ ਸ਼ੇਰਗਿੱਲ। ਸੋ ਇੱਕ ਤਾੜੀਆਂ ਦੇ ਨਾਲ ਆਗਾਜ਼ ਹੋ ਜਾਏ।
ਸੋ ਜੈ ਵਾਲਮੀਕੀ ਸਾਥੀਓ, ਕਿਉਂਕਿ ਅੱਜ ਜਿੰਨੀ ਵੀ ਸਾਧ ਸੰਗਤ ਇਕੱਤਰ ਹੋਈ ਆ, ਸਮਾਜ ਦੇ ਵੱਖ-ਵੱਖ ਉਹ ਅਨਮੋਲ ਹੀਰੇ ਜਿਨ੍ਹਾਂ ਨੇ ਆਪਣੀ ਕੌਮ ਦੀ ਅਗਵਾਈ ਹਮੇਸ਼ਾ ਕੀਤੀ ਹੈ ਤੇ ਹਮੇਸ਼ਾ ਆਪਣੇ ਲੋਕਾਂ ਦੀ ਗੱਲ ਕਰਦੇ। ਸੋ ਸਾਥੀਓ, ਅੱਜ ਆਪਾਂ ਇਕੱਤਰ ਹੋਏ ਆ। ਪਿਛਲੇ ਦਿਨੀ ਇੱਕ ਮੀਟਿੰਗ ਜਿਹੜੀ ਆ ਜਲੰਧਰ ਵਿਖੇ ਹੋਈ ਸੀ, ਉਸ ਦੇ ਉੱਤੇ ਇੱਕ ਫੈਸਲਾ ਲਿਆ ਗਿਆ ਸੀਗਾ ਕਿ ਜਿਹੜੀਆਂ ਜਥੇਬੰਦੀਆਂ ਹੈ, ਉਹ ਪਿੰਡਾਂ, ਕਸਬਿਆਂ, ਸ਼ਹਿਰਾਂ, ਗਲੀਆਂ, ਮੁਹੱਲਿਆਂ ਦੇ ਵਿੱਚ ਆਪਣੀ ਆਵਾਜ਼ ਚੁੱਕਦੀਆਂ ਤੇ ਕੰਮ ਵੀ ਕਰ ਰਹੀਆਂ, ਪਰ ਉਹਨਾਂ ਜਥੇਬੰਦੀਆਂ ਨੂੰ ਇੱਕ ਪਲੇਟਫਾਰਮ ਦੇ ਉੱਤੇ ਇਕੱਠਾ ਕਰਨ ਲਈ ਇੱਕ ਸੰਗਠਨ ਜਿਹੜਾ ਆ ਉਹ ਪੈਦਾ ਕੀਤਾ ਗਿਆ। ਸੋ ਉਸ ਕਰਕੇ ਅੱਜ ਦੀ ਜਿਹੜੀ ਦੂਸਰੀ ਮੀਟਿੰਗ ਹੈ, ਉਹ ਸਾਡੇ ਬਹੁਤ ਸਤਿਕਾਰਯੋਗ ਐਸਸੀ ਫਰੰਟ ਵੱਲੋਂ ਅਤੇ ਜਿਹੜੀ ਜਥੇਬੰਦੀ ਬਣਾਈ ਗਈ ਹੈ, ਜਿਹੜਾ ਸਾਂਝਾ ਫਰੰਟ ਜਿਹੜਾ ਬਣਾਇਆ ਗਿਆ ਹੈ, ਉਸ ਦੇ ਵੱਲੋਂ ਜਿਹੜਾ ਰੱਖਿਆ ਗਿਆ, ਉਹ ਲਿਖਿਆ ਗਿਆ। ਸੋ ਮੈਂ ਇੱਥੇ ਇੱਕ ਗੱਲ ਖਾਸ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਹਾਂ ਕਿ ਇਹ ਜਿਹੜਾ ਜਿਹੜੇ ਚਾਰ ਮੁੱਦੇ ਪਿਛਲੀ ਵਾਰ ਵੀ ਰੱਖੇ ਗਏ ਸੀਗੇ ਤੇ ਅੱਜ ਤਿੰਨ ਮੁੱਦਿਆਂ ਤੇ ਗੱਲ ਕੀਤੀ ਜਾਣੀ ਹੈ। ਤੇ ਸਾਥੀਓ, ਇਸ ਦੇ ਵਿੱਚ ਜਿਹੜੀ ਕਮੇਟੀ ਗਠਿਤ ਕੀਤੀ ਜਾਣੀ ਹੈ ਕਿ ਜਿੰਨੇ ਵੀ ਆਗੂ ਸਾਹਿਬਾਨ ਵੱਖ-ਵੱਖ ਜਥੇਬੰਦੀਆਂ ਦੇ ਹੈ, ਉਹ ਜਿਹੜੇ ਹੈ ਇਸ ਦੇ ਵਿੱਚ ਆਪਣੀਆਂ ਹਾਜ਼ਰੀਆਂ ਭਰਦੇ ਹੋਏ ਇਸ ਜਿਹੜੀ ਸੰਸਥਾ ਬਣਾਈ ਜਾ ਰਹੀ ਹੈ, ਜਿਹੜਾ ਇੱਕ ਸਾਂਝਾ ਫਰੰਟ ਬਣਾਇਆ ਜਾ ਰਿਹਾ ਹੈ, ਉਸ ਦੇ ਵਿੱਚ ਇਕੱਤਰ ਹੋਣ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਕਿਸੇ ਆਗੂ ਦੇ ਉੱਤੇ ਕੋਈ ਪ੍ਰੋਬਲਮ ਕ੍ਰੀਏਟ ਹੁੰਦੀ ਹੈ ਜਾਂ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਹੁੰਦੀ ਹੈ ਤੇ ਉਹ ਇਕੱਲਾ ਜਿਹੜਾ ਆ ਉਹ ਰਹਿ ਜਾਂਦਾ ਹੈ। ਆਪਾਂ ਖਾਸ ਕਰ ਦੇਖਿਆ ਹੀ ਹੈ। ਇਸ ਕਰਕੇ ਪੂਰੇ ਪੰਜਾਬ ਦੇ ਵਿੱਚ ਜਦੋਂ ਵੀ ਆਪਣਾ ਭਾਈਚਾਰਾ ਹੀ ਹੈ, ਉਹ ਵੱਖ-ਵੱਖ ਤਰ੍ਹਾਂ ਦੀ ਜਦੋਂ ਲੜਾਈ ਲੜਦੇ ਆ, ਉਹ ਇਕੱਠੇ ਹੋ ਜਾਂਦੇ, ਪਰ ਅਸੀਂ ਇਕੱਠੇ ਨਹੀਂ ਹੁੰਦੇ। ਇਸ ਕਰਕੇ ਆਪਾਂ ਸਾਰਿਆਂ ਨੇ ਇਸ ਜਥੇਬੰਦੀ ਨੂੰ ਇਹ ਜਿਹੜਾ ਇਹ ਬਣਾਇਆ ਤੇ ਸੰਯੁਕਤ ਮੋਰਚਾ ਪੰਜਾਬ ਜਿਹੜਾ ਬਣਾਇਆ ਗਿਆ ਹੈ, ਉਸ ਦੇ ਉੱਤੇ ਆਪਾਂ ਸਾਰੇ ਕੰਮ ਕਰ ਰਹੇ ਹਾਂ। ਮੈਂ ਇਹੀ ਬੇਨਤੀ ਕਰਦਾ ਹਾਂ ਕਿ ਇੱਕ ਤੇ ਆਪਾਂ ਅੱਜ ਕਮੇਟੀ ਦਾ ਗਠਨ ਕਰਨਾ ਹੈ, ਉਹਦੇ ਵਿੱਚ ਆਪ ਸਾਰਿਆਂ ਨੇ ਸਹਿਯੋਗ ਕਰਨਾ ਹੈ। ਜਿਹੜੀ ਜਿਹੜੀ ਜਥੇਬੰਦੀ ਦਾ ਇੱਕ ਇੱਕ ਆਗੂ ਆਪਣਾ ਜਿਹੜਾ ਆ ਉਸ ਦੇ ਵਿੱਚ ਰਜਿਸਟਰ ਜਿਹੜਾ ਕਰਵਾ ਦਿਓ। ਤੇ ਇੱਕ ਜਿਹੜਾ ਮੋਰਚੇ ਦੀ ਆ ਇੱਕ ਬੁਲਾਰਾ ਜਿਹੜਾ ਹੈ ਸਾਥੀਓ, ਕਿਉਂਕਿ ਮੀਡੀਆ ਦੇ ਵਿੱਚ ਹਰ ਮੁੱਦੇ ਤੇ ਜਿਹੜਾ ਕੋਈ ਗੱਲ ਰੱਖਣਾ ਚਾਹੁੰਦਾ ਹੈ, ਉਹ ਹਰ ਮੁੱਦੇ ਦੇ ਉੱਤੇ ਆਪਾਂ ਜਦੋਂ ਗੱਲ ਰੱਖਦੇ ਆ ਮੀਡੀਆ ਦੇ ਸਾਹਮਣੇ, ਉਹ ਇੱਕ ਹੀ ਸਾਥੀ ਜਿਹੜਾ ਆ ਉਹ ਸਾਰੀਆਂ ਜਥੇਬੰਦੀਆਂ ਦਾ ਨਿਚੋੜ ਕਰਕੇ ਜਿਹੜੀ ਆ ਉਹ ਗੱਲ ਰੱਖਦਿਆ ਕਰੇਗਾ। ਇਸ ਕਰਕੇ ਅੱਜ ਬੁਲਾਰਾ ਵੀ ਜਿਹੜਾ ਮੀਡੀਆ ਦਾ ਉਹ ਨਿਯੁਕਤ ਕੀਤਾ ਜਾਣਾ ਹੈ, ਇਹਦੇ ਵਿੱਚ ਤੇ ਇਹ ਚਰਚਾ ਜਿਹੜੀ ਹੋ ਰਹੀ ਹੈ। ਤੇ ਇੱਕ ਜਿਹੜਾ ਅਨੁਸ਼ਾਸਨ ਸਾਥੀਓ ਬਹੁਤ ਜ਼ਰੂਰੀ ਆ, ਕਿਉਂਕਿ ਸਾਡੇ ਵਿੱਚ ਸਭ ਤੋਂ
ਸਰਦਾਰ ਭਗਵੰਤ ਸਿੰਘ ਜੀ ਸਮਾਉ, ਉਹ ਹੋਰ ਡੀਪਲੀ ਢੰਗ ਦੇ ਨਾਲ ਆਪ ਸਾਹਮਣੇ ਅੱਜ ਦੀ ਮੀਟਿੰਗ ਨੂੰ ਬਰੀਫ ਕਰਨਗੇ।
ਸੰਯੁਕਤ ਦਲਿਤ ਮੋਰਚੇ ਦੀ ਦੂਜੀ ਮੀਟਿੰਗ ਦੇ ਵਿੱਚ ਸ਼ਾਮਲ ਪੰਜਾਬਦੀਆਂ ਵੱਖ-ਵੱਖ ਜਥੇਬੰਦੀਆਂ ਦੇ ਨੁਮਾਇੰਦੇ ਆਗੂ ਸਾਥੀਓ, ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ।
ਪੰਦਰਾਂ ਫਰਵਰੀ ਨੂੰ ਸਾਰੀਆਂ ਜਥੇਬੰਦੀਆਂ ਦੀ ਅਸੀਂ ਮੀਟਿੰਗ ਜਲੰਧਰ ਕੀਤੀ ਸੀ ਔਰ ਉਸ ਜਲੰਧਰ ਮੀਟਿੰਗ ਦੇ ਵਿੱਚ ਤੈਅ ਹੋਇਆ ਸੀ ਕਿ ਦੁਬਾਰਾ ਫੇਰ ਇੱਕ ਮੀਟਿੰਗ ਕੀਤੀ ਜਾਵੇ ਤਾਂ ਕਿ ਜਿੰਨੀਆਂ ਵੀ ਜਥੇਬੰਦੀਆਂ ਸਾਡੇ ਸਮਾਜ ਦੀਆਂ ਨੇ, ਐਸਸੀ ਸਮਾਜ ਦੀਆਂ, ਅਸੀਂ ਤਾਂ ਹੋਰ ਵੀ ਉਹਨੂੰ ਵਿਸ਼ਾਲ ਬਣਾਉਣਾ ਚਾਹੁੰਦੇ ਹਾਂ, ਬੀਸੀ ਸਮਾਜ ਦੀਆਂ, ਕਿ ਤਮਾਮ ਐਸਸੀ ਬੀਸੀ ਸਮਾਜ ਦੀਆਂ ਜਿਹੜੀਆਂ ਧਿਰਾਂ ਨੇ, ਅਸੀਂ ਸਮਾਜ ਦੇ ਵਿੱਚੋਂ ਕੁਝ ਸਿੱਖ ਕੇ ਗ੍ਰਹਿਣ ਕਰੀਏ, ਆਪਾਂ ਵੀ ਇਕੱਠੇ ਹੋ ਕੇ ਚੱਲੀਏ।
ਤੰਗ ਨਾ ਹੋਣਾ ਜੀ।
ਕਿਉਂਕਿ ਜੇ ਲੜਨ ਵਾਲੇ ਲੋਕ ਇਕੱਠੇ ਹੋ ਕੇ ਚੱਲਣਗੇ ਤਾਂ ਲੁੱਟੇ ਜਾ ਰਹੇ ਲੋਕ ਵੀ ਇਕੱਠੇ ਹੋ ਜਾਣਗੇ। ਮਕਸਦ ਸਭ ਦਾ ਇੱਕੋ ਹੀ ਹੈ ਕਿ ਸਮਾਜ ਨੂੰ ਗੁਲਾਮੀ ਤੋਂ ਮੁਕਤ ਕਰਨਾ, ਸਮਾਜ ਦੀ ਇੱਕ ਪਾਵਰ ਖੜੀ ਕਰਨੀ ਹੈ। ਵੱਖ-ਵੱਖ ਏਰੀਆ 'ਚ, ਵੱਖ-ਵੱਖ ਇਲਾਕਿਆਂ 'ਚ ਆਪਾਂ ਸਾਰੇ ਹੀ ਕਾਰਜਸ਼ੀਲ ਹੈ, ਕਿਉਂਕਿ ਕਿਸੇ ਵੀ ਜਥੇਬੰਦੀ ਦਾ ਪੂਰੇ ਪੰਜਾਬ ਦੇ ਵਿੱਚ ਕੋਈ ਢਾਂਚਾ ਨਹੀਂ। ਕੋਈ ਜ਼ਿਲ੍ਹੇ ਲੈਵਲ ਤੇ ਹੈ, ਕੋਈ ਦੋ ਜ਼ਿਲ੍ਹਿਆਂ 'ਚ ਹੈ, ਕੋਈ ਤਿੰਨ ਜ਼ਿਲ੍ਹਿਆਂ 'ਚ ਹੈ, ਕੋਈ ਬਲਾਕ ਲੈਵਲ ਤੇ ਹੈ, ਕੋਈ ਤਹਿਸੀਲ ਲੈਵਲ ਤੇ ਹੈ, ਕਿ ਉਹਨਾਂ ਧਿਰਾਂ ਦੇ ਨੁਮਾਇੰਦੇ ਜਿਹੜੇ ਆਪੋ ਆਪਣੇ ਤੌਰ ਤੇ ਲੜ ਰਹੇ ਨੇ, ਇਹਨਾਂ ਨੂੰ ਮਨ ਇੱਕ ਸਾਂਝਾ ਮੰਚ ਬਣਾ ਕੇ ਕੁਝ ਗੱਲਾਂ ਦੇ ਉੱਤੇ ਅਸੀਂ ਇਕੱਠੇ ਹੋਈਏ। ਕਿਉਂਕਿ ਜੇ ਅਸੀਂ ਸਮਾਜ ਤੋਂ ਸਿੱਖੀਏ, ਡਾਕਟਰ ਸਾਹਿਬ ਬੈਠੇ ਨੇ, ਕਈ ਹੋਰ ਸਾਥੀ, ਤੁਸੀਂ ਸਾਰਿਆਂ ਨੇ ਸੁਣਿਆ ਚੰਦਭਾਨ ਦੀ ਘਟਨਾ, ਜਿਹਦੇ ਦਸ ਫਰਵਰੀ ਨੂੰ ਚੰਦਭਾਨ ਦੇ ਲੋਕਾਂ ਦੇ ਅਤਿਆਚਾਰ ਦੇ ਖਿਲਾਫ ਇਕੱਠ ਸੀ ਐਕਸ਼ਨ ਕਮੇਟੀ ਵੱਲੋਂ, ਕਿਉਂਕਿ ਮੈਂ ਸਾਡੀ ਮਜ਼ਦੂਰ ਮੁਕਤੀ ਮੋਰਚਾ ਆਜ਼ਾਦ ਜਥੇਬੰਦੀ ਉਸ ਐਕਸ਼ਨ ਕਮੇਟੀ ਦਾ ਅੰਗ ਹੈ। ਨੌ ਜਿਹੜੀਆਂ ਮਜ਼ਦੂਰ ਜਥੇਬੰਦੀਆਂ ਦਾ ਮੋਰਚਾ ਬਣਿਆ ਹੋਇਆ ਪੰਜਾਬ ਦੇ ਅੰਦਰ, ਲੰਬੇ ਸਮੇਂ ਤੋਂ ਅਸੀਂ ਲੜ ਰਹੇ ਹਾਂ, ਪ੍ਰਾਪਤੀਆਂ ਵੀ ਨੇ। ਉਸ ਦਿਨ ਜਦੋਂ ਸਾਡੇ ਭਾਈਚਾਰੇ ਦੇ ਨੁਮਾਇੰਦੇ ਇਕੱਠੇ ਹੋਏ, ਅਸੀਂ ਉੱਥੇ ਰਾਏ ਕੀਤੀ ਕਿ ਆਪਾਂ ਜਿਹੜੇ ਬਾਬਾ ਸਾਹਿਬ ਦੇ ਅੰਬੇਦਕਰ ਜੀ ਦੇ ਵਿਚਾਰਾਂ ਨੂੰ ਪਰਨਾਏ ਹੋਏ ਲੋਕ ਹੈ, ਕਿਉਂਕਿ ਉਹ ਮੋਰਚੇ ਦੇ ਵਿੱਚ, ਮਜ਼ਦੂਰ ਜਥੇਬੰਦੀਆਂ ਦੇ ਮੋਰਚੇ ਦੇ ਵਿੱਚ ਕਮਿਊਨਿਸਟ ਧਿਰਾਂ ਨੇ, ਉਹ ਮੋਰਚੇ ਦੇ ਵਿੱਚ ਅਸੀਂ ਵੀ ਹਾਂ, ਬੇਸ਼ੱਕ ਅਸੀਂ ਕਮਿਊਨਿਸਟਾਂ ਚੋਂ ਅੱਡ ਹੋ ਗਏ, ਪਰ ਆਪਾਂ ਬਾਬਾ ਸਾਹਿਬ ਦੇ ਵਿਚਾਰਾਂ ਨੂੰ ਪਰਨਾਏ ਹੋਏ ਲੋਕਾਂ ਨੂੰ ਇਕੱਠੇ ਕਰੀਏ ਤੇ ਜਿਹਦਾ ਉਪਰਾਲਾ ਅਸੀਂ ਕੋਸ਼ਿਸ਼ ਕੀਤੀ ਸੀ ਕਿ ਜਲੰਧਰ ਦੇ ਵਿੱਚ ਪੰਦਰਾਂ ਤਰੀਕ ਨੂੰ ਮੀਟਿੰਗ ਹੋਈ। ਹਾਂ, ਪਰ ਜਿਹੜੀ ਧਿਰ ਨੂੰ ਸ਼ਾਮਲ ਕਰਨਾ, ਮਤਲਬ ਉਹ ਧਿਰ ਦਾ ਕੋਈ ਥੱਲੇ ਕੰਮ ਹੋ। ਮੇਰੀ ਕਈ ਸਾਥੀਆਂ ਨਾਲ ਗੱਲਬਾਤ ਹੋਈ, ਜਦੋਂ ਕਿਸੇ ਨਾ ਕਿਸੇ ਦੀ ਭੀੜ ਪੈਂਦੀ ਹੈ ਫਿਰ ਉਹ ਐ ਕਰਨ ਵਾਲੇ ਨਹੀਂ ਭੀੜ ਵੇਲੇ ਖੜੇ ਹੁੰਦੇ। ਭੀੜ ਵਾਲੇ ਤਾਂ ਭੀੜ ਵੇਲੇ ਤਾਂ ਉਹੀ ਖੜੇ ਹੋਣਗੇ ਜਿਹਦੇ ਮੋਢੇ ਤੇ ਝੰਡੇ ਤੇ ਡੰਡਾ ਹੋਵੇ ਜਾਂ ਥੱਲੇ ਜ਼ਮੀਨ ਦੇ ਉੱਤੇ ਜੁੜਿਆ ਹੋਵੇ। ਉਹ ਸੰਕਟ ਵੀ ਝੱਲ ਲੂ, ਉਹ ਭੀੜ ਵੇਲੇ ਬਣ ਕੇ ਕਿਸੇ ਵੀ ਕਿਸਮ ਦਾ ਮਤਲਬ ਦੁੱਖ ਤਕਲੀਫ ਉਹਨੂੰ ਸਹਾਰ ਵੀ ਲਊ। ਇਸ ਮਕਸਦ ਲਈ ਅੱਜ ਆਪਾਂ ਇੱਕ ਮੋਰਚਾ, ਸੰਯੁਕਤ ਦਲਿਤ ਮੋਰਚਾ ਗਠਿਤ ਕਰ ਰਹੇ ਹਾਂ ਸਾਰੀਆਂ ਧਿਰਾਂ ਦਾ ਸਹਿਯੋਗ ਨਾਲ। ਉਹਦੇ ਅਸੀਂ ਜਿਹੜੇ ਏਜੰਡੇ ਜਲੰਧਰ ਦੇ ਵਿੱਚ ਤੈਅ ਕੀਤੇ ਸੀਗੇ, ਦਾ ਜਿਹੜਾ ਪਹਿਲਾ ਏਜੰਡਾ ਸੀ ਕਿ ਐਸਸੀ ਸਮਾਜ ਦੀਆਂ ਜਿਹੜੀਆਂ ਜਥੇਬੰਦੀਆਂ ਨੇ ਇਹਨਾਂ ਨੂੰ ਇੱਕ ਇੱਕ ਪਾਵਰ ਖੜੀ ਕੀਤੀ ਜਾਵੇ, ਕਿਉਂਕਿ ਪਾਵਰ ਤੋਂ ਬਿਨਾਂ ਸਾਡੀ ਕਿਤੇ ਗੱਲਬਾਤ ਨਹੀਂ ਹੋਣੀ। ਅੱਜ ਜਿਹੜੇ ਸਮਾਜ ਦੀ ਕੋਈ ਗੱਲ ਚੱਲ ਰਹੀ ਹੈ, ਸਮਾਜ ਦੇ ਅੰਦਰ ਸਰਕਾਰੀ ਦਰਬਾਰੇ ਉਹਨਾਂ ਦੀ ਕੋਈ ਚਰਚਾ ਹੋ ਰਹੀ ਹੈ, ਉਹ ਸਮਾਜ ਦੀ ਜੇ ਡਾਂਗ ਖੜਕਦੀ ਹੈ ਸੜਕ ਤੇ, ਉਹਨਾਂ ਦੀ ਪਾਵਰ ਦਿਖਦੀ ਹੈ ਤਾਂ ਉਹਨਾਂ ਦੀ ਗੱਲ ਚੱਲਦੀ ਹੈ। ਤੁਸੀਂ ਮੈਂ ਹੁਣ ਤਾਜ਼ੀ ਉਦਾਹਰਨ ਦੇਵਾਂ ਤੁਹਾਨੂੰ ਚਾਹੀਦੇ ਨੇ, ਪਰ ਪੰਜਾਬ ਦੇ ਅੰਦਰ ਐਸਸੀ ਸਮਾਜ ਹੈ ਜਿਹਦੀ ਚਾਲੀ ਪਰਸੈਂਟ ਗਿਣਤੀ ਹੈ, ਬੀਸੀ ਸਮਾਜ ਹੈ ਜਿਹਦੀ ਪੱਚੀ ਪਰਸੈਂਟ ਗਿਣਤੀ ਹੈ, ਬੇਜ਼ਮੀਨਾ ਉਹ ਸਮਾਜ ਹੈ, ਉਹ ਕਿਸੇ ਵੀ ਜਾਤ ਚੋਂ ਹੈ, ਕਿਸੇ ਵੀ ਧਰਮ ਚੋਂ ਹੈ, ਪਰ ਚਰਚਾ ਕਿਹਦੇ ਵਾਸਤੇ ਕਰਨੀ ਹੈ? ਜਿਹਦੀ ਡਾਂਗ ਸੜਕ ਤੇ ਖੜਕਦੀ ਹੈ। ਤਾਂ ਜੇ ਸਾਡੇ ਸਮਾਜ ਬਾਰੇ ਅੱਜ ਹਰ ਜੀਵ ਚੁੱਪ ਹੈ, ਹਰ ਕਲਮ ਰੁਕੀ ਹੋਈ ਹੈ ਲਿਖਣ ਲਈ, ਹਰ ਅਖਬਾਰ ਦਾ ਪੱਤਰਕਾਰ ਸੋਚਦਾ ਵੀ ਮਜ਼ਦੂਰਾਂ ਵਾਸਤੇ, ਦਲਿਤਾਂ ਵਾਸਤੇ ਕਾਹਦੇ ਵਾਸਤੇ ਉਹ ਲਿਖਣਾ ਹੈ, ਕਾਹਦੇ ਵਾਸਤੇ ਖਬਰ ਲਾਉਣੀ ਹੈ, ਉਹਦਾ ਕਾਰਨ ਇੱਕੋ ਹੀ ਆ ਵੀ ਸਾਡੇ ਬਾਰੇ ਕੋਈ ਡਰ ਨਹੀਂ। ਸਾਡੀ ਕੋਸ਼ਿਸ਼ ਹੈ ਵੀ ਮੈਂ ਕਿ ਸੰਯੁਕਤ ਦਲਿਤ ਮੋਰਚਾ ਬਣਾ ਕੇ ਇਸ ਜ਼ਰੀਏ ਸਾਡੇ ਸਮਾਜ ਦੀ ਇੱਕ ਪਾਵਰ ਖੜੀ ਕੀਤੀ ਜਾਵੇ, ਸੁਚੇਤ ਹੋ ਕੇ। ਉੱਤੇ ਤਿੰਨ ਏਜੰਡੇ ਤੈਅ ਨੇ, ਜਥੇਬੰਦੀਆਂ ਦਾ ਮੰਚ ਬਣਾਉਣਾ, ਪਾਵਰ ਖੜੀ ਕਰਨੀ, ਸੰਵਿਧਾਨਕ ਹੱਕ ਜਿਹੜੇ ਖੋਹੇ ਜਾ ਰਹੇ ਨੇ ਇਹਦੇ ਉੱਤੇ ਕੋਈ ਐਜੀਟੇਸ਼ਨ ਖੜਾ ਕਰਨਾ, ਤਾਂ ਕਿ ਥੱਲੇ ਇਸ ਸਮਾਜ ਨੂੰ ਜਥੇਬੰਦ ਕਰਕੇ ਇੱਕ ਪਾਵਰ ਸਾਹਮਣੇ ਲਿਆਂਦੀ ਜਾਵੇ। ਕੋਈ ਆਉਣ ਵਾਲੇ ਦਿਨਾਂ 'ਚ ਤਿਆਰੀ ਨਾਲ ਛੇ ਮਹੀਨਿਆਂ ਦੀ।
ਬਾਬਾ ਜੀ ਸਮੌ ਜੀ ਦੱਸ ਕੇ ਗਏ ਨੇ ਵੀ ਜਿਵੇਂ ਆਪਾਂ ਦਲਿਤ ਸੰਯੁਕਤ ਮੋਰਚਾ ਬਣਾ ਰਹੇ ਹਾਂ, ਕਿ ਪਿਛਲੀ ਜਿਹੜੀ ਪਹਿਲਾਂ ਮੀਟਿੰਗ ਹੋਈ ਹੈ ਉੱਥੇ ਮੈਂ ਪਹੁੰਚ ਨਹੀਂ ਸਕਿਆ, ਉਦੋਂ ਤਬੀਅਤ ਖਰਾਬ ਸੀ ਤੇ ਉਦੋਂ ਮਾਫੀ ਵੀ ਮੰਗੀ ਸੀ ਮੈਂ ਸਾਰੀ ਟੀਮ ਤੋਂ। ਕਿਉਂ ਅਸੀਂ ਵੀ ਸਾਰੇ, ਮੈਂ ਵੀ ਇੱਕ ਕੌਮ ਦਾ ਨਿੱਕਾ ਜਿਹਾ ਸੇਵਾਦਾਰ ਹਾਂ, ਜਿੱਥੇ ਵੀ ਕੌਮ ਕੋਈ ਡਿਊਟੀ ਲਾਉਂਦੀ ਹੈ ਅਸੀਂ ਉੱਥੋਂ ਤਨੋਂ ਮਨੋਂ ਧਨੋਂ ਹਰ ਇੱਕ ਪੱਖੋਂ ਖੜੇ ਹਾਂ।
ਕਿ ਜਦ ਤੱਕ ਆਪਾਂ ਜਿਵੇਂ ਵਿਚਾਰ ਚਰਚਾ ਕਰ ਰਹੇ ਹਾਂ, ਆਪਾਂ ਜਦ ਤੱਕ ਆਪਾਂ ਸਾਰੇ ਇਕੱਠੇ ਨਹੀਂ ਹੁੰਦੇ, ਮੈਨੂੰ ਨਹੀਂ ਲੱਗਦਾ ਉਦੋਂ ਤੱਕ ਆਪਾਂ ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ, ਆਪਾਂ ਪਹਿਲਾਂ ਤਾਂ ਪੰਜਾਬ ਦੀ ਗੱਲ ਲਈਏ, ਵੀ ਆਪਾਂ ਇੱਥੇ ਕੁਝ ਹਾਸਲ ਕਰ ਸਕਦੇ ਹਾਂ। ਭਾਵੇਂ ਆਪਣੇ ਜਿੰਨੇ ਵੀ ਲੀਡਰ ਨੇ, ਜਿੰਨੇ ਵੀ ਅਹੁਦੇਦਾਰ ਹੈ, ਸਾਰੇ ਇਹ ਛਾਤੀ ਠੋਕ ਕੇ ਆਪਾਂ ਕਹਿੰਦੇ ਹਾਂ ਜੀ ਸਾਡੀ ਚਾਲੀ ਪਰਸੈਂਟ ਆਬਾਦੀ ਹੈ, ਕੋਈ ਪੰਤਾਲੀ ਕਹਿੰਦਾ, ਕੋਈ ਅਠੱਤੀ ਕਹਿੰਦਾ, ਪਰ ਗਰਾਊਂਡ ਲੈਵਲ ਤੇ ਤਾਂ ਕਦੇ ਦੋ ਪਰਸੈਂਟ ਵੀ ਨਹੀਂ ਦਿੰਦੇ। ਜਦੋਂ ਕਿਸੇ ਭੈਣ ਭਾਈ ਨਾਲ ਧੱਕਾ ਹੁੰਦਾ ਸਮਾਜ
ਜੈ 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 ਭੀਮ। ਬਹੁਤ ਧੰਨਵਾਦ ਹੈ ਜੀ ਐਸਸੀ ਫਰੰਟ ਮੋਰਚਾ ਦੇ ਕਿ ਸੈਕੰਡ ਮੀਟਿੰਗ ਇਹ ਪੱਕਾ ਕਰਤਾ ਕਿ ਪ੍ਰੈਸ਼ਰ ਗਰੁੱਪ ਬਣਨ ਦੀ ਤਿਆਰੀ ਹੋ ਗਈ ਆ, ਪਰ ਇਹਦੇ ਵਿੱਚ ਜਿਹੜੇ ਮੇਨ ਮੁੱਦੇ ਨੇ, ਉਹਨਾਂ ਦੇ ਬਾਰੇ ਗੱਲ ਜ਼ਰੂਰ ਹੋਣੀ ਚਾਹੀਦੀ ਹੈ। ਐਸਸੀ ਜਾਲੀ certificate, S C commission, S C scholarship, labour land police reforms ਔਰ ਇਕਨੋਮਿਕ ਰਿਫਾਰਮਸ, ਜਿਹਦੇ ਤੇ ਐਸਸੀ ਫਰੰਟ ਮੋਰਚਾ ਲਗਾਤਾਰ ਕੰਮ ਕਰ ਰਿਹਾ। ਐਸਸੀ ਕਮਿਸ਼ਨ ਦਾ ਨਾ ਹੋਣ ਦਾ ਕਾਰਨ ਹੀ ਹੈਗਾ, ਤਾਂ ਹੀ ਇੰਨੇ ਅਤਿਆਚਾਰ ਹੋ ਰਹੇ ਆ। ਪੁਲਿਸ ਥਾਣੇ ਦੇ ਵਿੱਚ ਕਿੱਥੇ ਕਿੱਥੇ ਪ੍ਰਧਾਨ ਜਾਣਗੇ, ਕਿੱਥੇ ਕਿੱਥੇ ਆਪਾਂ ਪਹੁੰਚਾਂਗੇ? ਐਸਸੀ ਕਮਿਸ਼ਨ ਖਤਮ ਹੋ ਗਿਆ ਤਿੰਨ ਸਾਲ ਤੋਂ, ਉਹਦੇ ਬਾਰੇ ਜੇ ਗੱਲ ਨਹੀਂ ਹੋਊਗੀ। ਇਸ ਪ੍ਰੈਸ਼ਰ ਗਰੁੱਪ ਦਾ ਸਭ ਤੋਂ ਪਹਿਲਾ ਕੰਮ ਇਹ ਹੋਣਾ ਚਾਹੀਦਾ ਕਿ ਐਸਸੀ ਕਮਿਸ਼ਨ ਨੂੰ ਕਿਸੇ ਤਰੀਕੇ ਆਪਾਂ ਬਹਾਲ ਕਰਾਈਏ, ਜਾਂ ਆਪਾਂ ਗੱਲ ਸੰਵਿਧਾਨਿਕ ਹੱਕਾਂ ਦੀ ਕਰਦੇ ਹਾਂ। ਖੇਤ ਮਜ਼ਦੂਰ, ਚੌਂਕ ਮਜ਼ਦੂਰ, ਕੰਮ ਵਾਲੀਆਂ ਭੈਣਾਂ ਸਾਡੀਆਂ, ਉਹਨਾਂ ਦੇ ਬੱਚੇ ਬਿਨਾਂ ਸਕਾਲਰਸ਼ਿਪ ਤੋਂ ਨਹੀਂ ਪੜ੍ਹ ਸਕਦੇ। ਜੇ ਐਸਸੀ ਵਜ਼ੀਫੇ ਦੇ ਉੱਤੇ ਆਪਾਂ ਗੱਲ ਨਹੀਂ ਕਰਾਂਗੇ ਤੇ ਮੈਨੂੰ ਨਹੀਂ ਲੱਗਦਾ ਕਿਸੇ ਵੀ ਜਥੇਬੰਦੀ ਬਣਾਉਣ ਦਾ ਕੋਈ ਫਾਇਦਾ ਹੈਗਾ। ਔਰ ਤੀਜੀ ਗੱਲ, ਐਸਸੀ ਜਾਲੀ ਸਰਟੀਫਿਕੇਟ। ਪ੍ਰੋਫੈਸਰ ਹਰਨੇਕ ਸਿੰਘ ਜੀ, ਅਹ ਪਰੋਚਾ ਜੀ ਵੀ ਨਾਲ ਨੇ, ਕਈ ਮਹੀਨੇ ਸੰਘਰਸ਼ ਕੀਤਾ। ਮੁੱਖ ਮੰਤਰੀ ਸਾਡੇ ਨਾਲ ਮਿਲਣ ਨੂੰ ਤਿਆਰ ਵੀ ਨਹੀਂ ਹੋਇਆ, ਇੱਕ ਮੀਟਿੰਗ ਵੀ ਚੱਜ ਨਾਲ ਨਹੀਂ ਮਿਲੀ। ਉਹਦਾ ਕਾਰਨ ਕੀ ਸੀ? ਕਿਤੇ ਨਾ ਕਿਤੇ ਉਹਨਾਂ ਕਾਰਨਾਂ ਦੀ ਵੀ ਜਾਂਚ ਪੜਤਾਲ ਹੋਣੀ ਚਾਹੀਦੀ ਹੈ। ਲੇਬਰ ਲੈਂਡ ਪੁਲਿਸ ਰਿਫਾਰਮਸ, ਤਿੰਨ ਸਾਲ ਤੋਂ ਇਸ ਸਰਕਾਰ ਨੇ ਕਿਸੇ ਤਰੀਕੇ ਵੀ ਮਿਨੀਮਮ ਵੇਜ ਫਾਈਲ ਨਹੀਂ ਕੀਤੇ। ਘੱਟ ਜਿਹੜੀ ਮਜ਼ਦੂਰਾਂ ਦੀ ਘੱਟੋ ਘੱਟ ਜਿਹੜੀ ਸੈਲਰੀ ਹੈ, ਉਹ ਅਠਾਰਾਂ ਹਜ਼ਾਰ ਰੁਪਈਆ ਕਰ ਦਿੱਤੀ ਗਈ ਦਿੱਲੀ ਸਰਕਾਰ ਦੇ ਵਿੱਚ, ਕੇਂਦਰ ਸਰਕਾਰ ਭਾਜਪਾ ਦੀ ਤੇ ਦਿੱਲੀ ਦੀ ਆਮ ਆਦਮੀ ਪਾਰਟੀ। ਪੰਜਾਬ ਦੇ ਵਿੱਚ ਕੀ ਮੌਤ ਹੈ? ਮਜ਼ਦੂਰਾਂ ਦੀ ਦਿਹਾੜੀ ਅੱਜ ਤੱਕ ਰਿਵਾਈਜ਼ ਨਹੀਂ ਹੋਈ। ਨਰੇਗਾ, ਮਨਰੇਗਾ, ਉਹ ਡੀਸੀ ਰੇਟ ਜਿਹੜਾ ਵਾ ਉਹ ਤਿੰਨ ਸੌ ਦਸ ਰੁਪਏ ਹੈਗਾ। ਕੱਚਾ ਸਫਾਈ ਸੇਵਕ, ਪੱਲੇਦਾਰ, ਠੇਕੇਦਾਰੀ ਦਾ ਸੰਤਾਪ, ਇਹਦੇ ਬਾਰੇ ਗੱਲ ਕਰਨੀ ਪਏਗੀ। ਤੁਸੀਂ ਕਿਤੇ ਪਹੁੰਚ ਗਏ, ਇਹਦਾ ਮਤਲਬ ਇਹ ਨਹੀਂ ਹੈਗਾ ਕਿ ਜਿਹੜੇ ਅੱਗੇ ਕਿਤੇ, ਜਿਹੜੇ ਪਿੱਛੇ ਰਹਿ ਗਏ ਨੇ। ਐਸਸੀ ਸਮਾਜ ਦੇ ਚਾਲੀ ਪਰਸੈਂਟ ਆਬਾਦੀ ਦੇ ਅਠੱਤੀ ਉਨਤਾਲੀ ਪਰਸੈਂਟ ਲੋਕ ਨਹੀਂ ਪੜ੍ਹ ਸਕਦੇ ਜੇ ਉਹਨਾਂ ਨੂੰ ਬੱਚਿਆਂ ਦਾ ਵਜ਼ੀਫਾ ਉਹਨਾਂ ਨੂੰ ਨਹੀਂ ਮਿਲਦਾ ਤੇ ਹਾਇਰ ਡਿਗਰੀਆਂ ਨਹੀਂ ਕਰ ਸਕਦੇ। ਔਰ ਇਹ ਪਤਾ ਕਰਨਾ ਪਏਗਾ ਕਿ ਕਿੰਨੇ ਬੱਚੇ ਸਾਡੇ ਦਸਵੀਂ ਬਾਰ੍ਹਵੀਂ ਕਰ ਪਾ ਰਹੇ ਆ। ਮਾਝੇ ਦੇ ਵਿੱਚ ਪਚਵੰਜਾ ਪਰਸੈਂਟ ਸਾਖਰਤਾ ਦਰ ਹੈ ਜੀ, ਜਿੱਥੇ ਮੁਲਕ ਦੀ ਸਾਖਰਤਾ ਦਰ ਕਿਤੇ ਪਹੁੰਚੀ ਹੋਈ ਹੈ, ਮਾਝੇ 'ਚ ਬੱਚੇ ਜਿਹੜੇ ਆ ਬਾਰ੍ਹਵੀਂ ਦਸਵੀਂ ਬਾਰ੍ਹਵੀਂ ਤੱਕ ਵੀ ਨਹੀਂ ਪਹੁੰਚ ਪਾ ਰਹੇ, ਪੜ੍ਹਾਈ ਛੱਡਣੀ ਪੈ ਰਹੀ ਉਹਨਾਂ ਨੂੰ। ਹਾਂ, ਜਿਹਨਾਂ ਨੂੰ ਨੌਕਰੀਆਂ ਮਿਲ ਗਈਆਂ ਸਰਕਾਰੀ, ਉਹ ਪੇ ਬੈਕ ਟੂ ਸੁਸਾਇਟੀ ਵੀ ਭੁੱਲ ਗਏ, ਉਹ ਆਪਣੇ ਪਿੱਛੇ ਜਿਹੜੇ ਰਹਿ ਗਏ ਉਹਨਾਂ ਨੂੰ ਤੱਕ ਵੀ ਨਹੀਂ ਰਹੇ। ਔਰ ਇਹ ਬੇਨਤੀ ਇਹ ਕਰਾਂਗਾ ਕਿ ਕਦਮ ਕਿਹੜੇ ਚੱਕਣੇ ਚਾਹੀਦੇ, ਉਹ ਕਦਮ ਤੁਸੀਂ ਚੱਕ ਰਹੇ ਜੇ ਕਿ ਸੈਕੰਡ ਮੀਟਿੰਗ ਹੋ ਗਈ ਹੈ, ਤੀਸਰੀ ਮੀਟਿੰਗ ਕੌਣ ਕਰੇਗਾ, ਕਿੱਥੇ ਹੋਣੀ ਹੈ, ਇਹਦੇ ਬਾਰੇ ਜ਼ਰੂਰ ਦੱਸਿਆ ਜਾਵੇ। ਪਰ ਬੇਨਤੀ ਇੱਕ ਕਰਾਂਗਾ ਜੀ ਕਿ ਚੰਦਭਾਨ ਵਾਲੀ ਘਟਨਾ ਤੇ ਮਹਿਲਾ ਆਯੋਗ ਵੀ ਸਾਡੇ ਲਈ ਨਹੀਂ ਬੋਲਿਆ, ਇੱਥੇ ਵੀ ਜਰਾ ਧਿਆਨ ਦੇਣਾ ਕਿ ਅਮੀਰਾਂ ਦੀ ਅਖੌਤੀ ਉੱਚ ਵਰਗ ਦੀਆਂ ਕਿਸਾਨ ਜਥੇਬੰਦੀਆਂ ਦੀਆਂ ਪੁਲਿਸਾਂ ਦੇ ਨਾਲ ਡਾਂਗਾਂ ਨਹੀਂ ਖੜਕਦੀਆਂ, ਕਿ ਉਹਨਾਂ ਦੀਆਂ ਭੈਣਾਂ ਦੇ ਨਾਲ, ਕਿ ਉਹਨਾਂ ਦੀਆਂ ਮਾਵਾਂ ਦੇ ਨਾਲ ਇਹ ਜ਼ਬਰ ਜ਼ੁਲਮ ਹੁੰਦਾ ਜੋ ਪਿੰਡ ਚੰਦਭਾਨ 'ਚ ਹੋਇਆ? ਇਹਦੇ ਬਾਰੇ ਗੱਲ ਤੇ ਕਰਨੀ ਪਏਗੀ।
ਸਦੀਆਂ ਤੋਂ ਸਾਡੇ ਨਾਲ ਜੋ ਹੋ ਰਿਹਾ, ਅੱਜ ਉਹਨਾਂ ਨੂੰ ਲੜਨ ਵਾਸਤੇ ਇਕੱਠੇ ਹੋ ਕੇ ਦਲਿਤ ਸੰਯੁਕਤ ਮੋਰਚਾ ਦੇ ਸੱਦੇ ਉੱਤੇ ਵੱਖ-ਵੱਖ ਜਥੇਬੰਦੀਆਂ ਮੋਗਾ ਵਿੱਚ ਪਹੁੰਚੀਆਂ, ਉਹਨਾਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਬੜੇ ਦੇਰ ਤੋਂ ਬਹੁਤ ਹੀ ਸਾਡੇ ਸਤਿਕਾਰਯੋਗ ਵੀਰ ਇਸ ਘੜੀ ਦੀ ਉਡੀਕ ਕਰ ਰਹੇ ਆ।
ਏਜੰਡਾ ਸਾਰਿਆਂ ਨੂੰ ਪਤਾ ਹੈ, ਸਾਰੇ ਸਾਥੀਆਂ ਨੇ ਪੜ੍ਹਤਾ, ਮੇਰੇ ਤੋਂ ਸੀਨੀਅਰ ਬੈਠੇ ਨੇ। ਤੇ ਜਲੰਧਰ ਆਪਣਾ ਇਕੱਠ ਬਹੁਤ ਘੱਟ ਸੀ, ਜਥੇਬੰਦੀਆਂ ਘੱਟ ਸੀ, ਆਪਾਂ ਇੰਪਰੂਵ ਹੋਏ ਆ, ਅਹ ਜਥੇਬੰਦੀਆਂ ਵਧੀਆ, ਇਕੱਠ ਵੀ ਵਧਿਆ। ਗੱਲ ਇਹ ਹੈ ਵੀ ਸਾਡਾ ਅਹ, ਜਿਹੜਾ ਤਾਂ ਚੱਲਣਾ ਹੈ ਸੀਡੀਐਮ, ਜੇ ਸਾਡੇ ਵਿਚਾਰ ਇੱਕ ਹੋਣਗੇ। ਜੇ ਅਸੀਂ ਜਥੇਬੰਦੀਆਂ ਇੱਕ ਕਰ ਲਈਆਂ, ਵਿਚਾਰ ਇੱਕ ਨਾ ਕਰੇ, ਤਾਂ ਸਾਡਾ ਕੰਮ ਨਹੀਂ ਚੱਲਣਾ। ਇਸ ਕਰਕੇ ਬਠਿੰਡੇ ਦੇ ਵਿੱਚ ਸਰਦਾਰ ਕਰਮਜੀਤ ਸਿੰਘ ਗੇਰੀ, ਭਗਵੰਤ ਸਮਾਉ ਜੀ, ਅਸੀਂ ਇਕੱਠੇ ਕੰਮ ਕਰਦੇ ਹਾਂ। ਮੈਂ ਆਲ ਇੰਡੀਆ ਮਜ਼ਹਬੀ ਸਿੱਖ ਵੈਲਫੇਅਰ ਐਸੋਸੀਏਸ਼ਨ ਦਾ ਜਨਰਲ ਸਕੱਤਰ ਪੰਜਾਬ ਹਾਂ। ਮੇਰੇ ਨਾਲ ਮੁਲਾਜ਼ਮ ਨੇ, ਮੈਂ ਤਾਂ ਥਾਣੇਦਾਰ ਦੀ ਜੇਬ ਚੋਂ ਫੰਡ ਕੱਢ ਲੈਣਾ। ਕਰਮਜੀਤ ਸਿੰਘ ਗੇਰੀ ਦੇ ਨਾਲ ਮਜ਼ਦੂਰ ਨੇ, ਭਗਵੰਤ ਸਮਾਉ ਜੀ ਨਾਲ ਮਜ਼ਦੂਰ ਨੇ। ਪੈਸਾ ਮੈਂ ਇਕੱਠਾ ਕਰ ਲੈਂਦਾ, ਬੰਦੇ ਇਕੱਠੇ ਕਰ ਲੈਂਦੇ, ਅਸੀਂ ਸਫਲ ਪ੍ਰੋਗਰਾਮ ਕਰ ਲੈਂਦੇ ਹਾਂ। ਜੇ ਮੈਂ ਕਹਾਂ ਕਿ ਤੁਸੀਂ ਵੀ ਪੈਸੇ ਲਾਓ, ਇਹਨਾਂ ਕੋਲੇ ਤਾਂ ਪਹਿਲੇ ਹੀ ਮਜ਼ਦੂਰ ਨੇ, ਉਹ ਦਿਹਾੜੀ ਛੱਡ ਕੇ ਆਏ ਆ, ਉਹ ਪੈਸੇ ਨਹੀਂ ਲਾ ਸਕਦੇ। ਪੈਸੇ ਮੈਂ ਮੈਂ ਮਿਹਨਤ ਕਰਨਾ ਸਾਡੇ ਮੁਲਾਜ਼ਮ ਭਰਾਵਾਂ, ਜਿੰਨੇ ਟੀਚਰ ਹੈ ਜਾਂ IT ਦੇ ਇੰਸਟ੍ਰਕਟਰ ਹੈ ਜਾਂ ਪੁਲਿਸ ਵਾਲੇ ਆ, ਮੈਂ ਉਹਨਾਂ ਤੋਂ ਫੰਡ ਕਰ ਲੈਂਦਾ। ਇਸ ਕਰਕੇ ਜਿਹੜੇ ਅਸੀਂ ਪ੍ਰੋਗਰਾਮ ਚਲਾਉਣਾ ਤਾਂ ਸਾਨੂੰ ਸਿਸਟਮ ਨਾਲ ਚੱਲਣਾ ਪੈਣਾ। ਇਹ ਨਹੀਂ ਵੀ ਮੈਂ ਹਜ਼ਾਰ ਦੇ ਸਕਦਾ, ਇੱਕ ਨਹੀਂ ਦੇ ਸਕਦਾ, ਉਹ ਬੰਦੇ ਲਿਆ ਸਕਦਾ। ਮੈਨ ਪਾਵਰ ਵੀ ਜ਼ਰੂਰੀ ਹੈ। ਜੇ ਸੜਕ ਰੋਕਣੀ ਹੈ, ਮੈਨ ਪਾਵਰ ਜ਼ਰੂਰੀ ਹੈ। ਜੇ ਸਰਕਾਰ ਨੂੰ ਕੁਝ ਦਿਖਾਉਣਾ, ਮੈਨ ਪਾਵਰ ਜ਼ਰੂਰੀ ਹੈ। ਕਈਆਂ ਕੋਲੇ ਮੈਨ ਪਾਵਰ ਹੈ, ਕਈਆਂ ਕੋਲੇ ਬਟੂਆ ਪਾਵਰ ਹੈ। ਇਸ ਕਰਕੇ ਜੇ ਅਸੀਂ ਆਪਣੇ ਅਹ, ਮਤਲਬ ਚਲਾਉਣਾ ਇਸ ਅਹ, ਜਥੇਬੰਦੀ ਨੂੰ, ਤਾਂ ਸਾਨੂੰ ਇਹ ਗੱਲਾਂ ਭੁੱਲਣੀਆਂ ਪੈਣੀਆਂ, ਕਿਹਨੇ ਖਰਚਾ ਕਰਿਆ, ਕਿਹਨੇ ਨਹੀਂ। ਅੱਜ ਆਲ ਇੰਡੀਆ ਮਜ਼ਹਬੀ ਸਿੱਖ ਵੈਲਫੇਅਰ ਐਸੋਸੀਏਸ਼ਨ ਵੱਲੋਂ ਮੈਂ ਇੱਕ ਹਜ਼ਾਰ ਰੁਪਇਆ ਦੇ ਵਿੱਚ ਹਿੱਸਾ ਪਾਉਣਾ। ਦੂਜੀ ਗੱਲ, ਸਾਡੀ ਜਿਹੜੀ ਜਥੇਬੰਦੀ ਆ ਆਲ ਇੰਡੀਆ ਮਜ਼ਹਬੀ ਸਿੱਖ ਵੈਲਫੇਅਰ ਐਸੋਸੀਏਸ਼ਨ, ਅੱਠ ਸਟੇਟਾਂ ਦੇ ਵਿੱਚ ਕੰਮ ਕਰਦੀ ਹੈ ਤੇ ਦਸ ਹਜ਼ਾਰ ਮੈਂਬਰ ਨੇ ਉਹਦੇ। ਅਹ ਜ- ਅਹ ਅਸਾਮ ਤੋਂ ਵੀ ਨੇ, ਪੰਜਾਬ, ਹਰਿਆਣਾ, ਰਾਜਸਥਾਨ ਨੇ। ਸੋਲਾਂ ਤਰੀਕ ਨੂੰ ਅਹ ਸਾਡਾ ਅਹ ਹਨੂੰਮਾਨਗੜ੍ਹ ਇਕੱਠ ਹੈ ਤਿੰਨ।
ਮੈਂ ਇਹ ਇਸ ਤਰ੍ਹਾਂ ਦਾ ਉਪਰਾਲਾ ਸੈਕੰਡ ਟਾਈਮ ਦੇਖ ਰਿਹਾ ਹਾਂ, ਪਹਿਲੀ ਵਾਰ ਨਹੀਂ ਹੋ ਰਿਹਾ, ਸੈਕੰਡ ਟਾਈਮ ਹੋ ਰਿਹਾ। ਵਿੱਕੀ ਗੋਇਲ ਜੀ, ਬਾਬਾ ਜੀ ਸਾਹਮਣੇ ਬੈਠੇ ਨੇ। ਧੂਰੀ ਬਹੁਤ ਵੱਡਾ ਸਮਾਗਮ ਹੋਇਆ ਸੀ ਮੇਰੇ ਘਰ, ਉਹਦੇ ਵੀ ਇਹੀ ਕੀਤਾ ਸੀ।
ਉਹਦੀ ਮੀਟਿੰਗ ਵੀ ਅੱਠ ਤਰੀਕ ਨੂੰ ਐਕਸ਼ਨ
ਉਹਦੀ ਵੀ ਐਕਸ਼ਨ ਕਮੇਟੀ ਬਣੀ ਹੋਈ ਹੈ। ਉੱਥੇ ਵੀ ਗੱਲ ਇਹੀ ਹੋਈ ਸੀ ਕਿ ਜਿਹੜੇ ਸਾਥੀ ਸਾਡੇ ਉਸ ਐਕਸ਼ਨ ਕਮੇਟੀ ਦੇ ਮੈਂਬਰ ਨੇ, ਉੱਥੇ ਵੀ ਕਿਸੇ ਸਰਪੰਚ ਸਾਹਿਬ ਤੇ ਆਪਣੇ ਅਤਿਆਚਾਰ ਹੋਇਆ ਸੀ, ਉਸ ਐਕਸ਼ਨ ਕਮੇਟੀ ਨੇ ਉਹਦਾ ਜਿਹੜਾ ਹੈ ਸਾਰੀ ਜ਼ਿੰਮੇਵਾਰੀ ਲੈਤੀ, ਉਸ ਸਰਪੰਚ ਸਾਹਿਬ ਨੂੰ ਰਾਹਤ ਦਵਾਈ। ਅੱਜ ਆਪਣੀਆਂ ਜਥੇਬੰਦੀਆਂ ਸੈਕੰਡ ਟਾਈਮ ਉਹੀ ਆਗੂ ਸਾਹਿਬਾਨ ਨੇ, ਸ਼ਾਇਦ ਉਹਨਾਂ ਚੋਂ ਕੁਝ ਨਵੇਂ ਨੇ, ਦੁਬਾਰਾ ਫਿਰ ਆਪਾਂ ਇਕੱਤਰ ਹੋਏ ਆ। ਇਕੱਤਰਤਾਵਾਂ ਜਿੰਨੀਆਂ ਮਰਜ਼ੀ ਕਰ ਲਓ, ਨਾਮ ਜਿੰਨੇ ਮਰਜ਼ੀ ਬਣਾ ਲਓ, ਇਹ ਮੈਟਰ ਨਹੀਂ ਕਰਦਾ। ਮੈਟਰ ਇਹ ਕਰਦਾ ਕਿ ਉਸ ਗੱਲ ਦੇ ਉੱਤੇ ਪਹਿਰਾ ਕਿੰਨਾ ਦਿੱਤਾ ਜਾਂਦਾ। ਆਪਾਂ ਪਿਛਲੇ ਦਿਨੀ ਚੰਦ ਭਾਨ ਦਾ ਮਸਲੇ ਤੇ ਬਾਰ-ਬਾਰ ਸਾਥੀਆਂ ਨੇ ਗੱਲ ਕੀਤੀ। ਉੱਥੇ ਜਿਹੜੀ ਐਕਸ਼ਨ ਕਮੇਟੀ ਬਣੀ ਆ, ਉਹਦੇ ਚ ਜਿਹੜੀਆਂ ਕਮਿਊਨਿਸਟ ਜਥੇਬੰਦੀਆਂ ਨੇ, ਉਹਨਾਂ ਨੇ ਪ੍ਰੋਗਰਾਮ ਲਿਖਿਆ ਔਰ ਕਾਫੀ ਸਫਲ ਹੋਇਆ, ਸਾਰੇ ਸਾਥੀ ਗਏ। ਤਾਂ ਸਮਾਉ ਸਾਹਿਬ ਨੇ ਸਭ ਤੋਂ ਪਹਿਲਾਂ ਜਾ ਕੇ ਵੀਡੀਓ ਪਾਈ ਸੀ ਉੱਥੇ। ਉਸ ਤੋਂ ਬਾਅਦ ਇਹਨਾਂ ਨੇ ਕਿਹਾ ਸੀ ਕਿ ਆਪਾਂ ਵੀ ਇਸ ਤਰ੍ਹਾਂ ਦਾ ਜਿਹੜੀ ਅੰਬੇਦਕਰੀ ਸੋਚ ਵਾਲੇ ਸੰਗਠਨ ਆ, ਉਹ ਇਕੱਤਰ ਹੋਈ ਅਲੱਗ ਤੋਂ। ਤਾਂ ਸੋ ਜਲੰਧਰ ਨਹੀਂ ਸੀ ਜਾਇਆ ਗਿਆ। ਅਸੀਂ ਆਪਣੇ ਵੱਲੋਂ ਡਿਸਟ੍ਰਿਕਟ ਬਰਨਾਲਾ ਤੋਂ, ਸਾਡੀ ਜਥੇਬੰਦੀ ਬਰਨਾਲੇ 'ਚ ਕੰਮ ਕਰਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਮੈਂ ਸਿਰਫ ਆਪ ਜੀ ਨੂੰ ਮੁਬਾਰਕਬਾਦ ਤੇ ਵਧਾਈ ਦੇਣਾ ਚਾਹੁੰਦਾ ਹਾਂ, ਕਿਉਂਕਿ ਅਕਸਰ ਆਪ ਜੀ ਦੇ ਬਾਰੇ ਇਹ ਜ਼ਿਕਰ ਕੀਤਾ ਜਾਂਦਾ ਸੀਗਾ ਵੀ ਕਾਵਾਂ ਦੀ ਤੇ ਤੁਹਾਡੀ ਪੰਚਾਇਤ ਨਹੀਂ ਬਣਦੀ। ਤੁਸੀਂ ਇਕੱਠੇ ਹੋਏ ਆ, ਸਭ ਤੋਂ ਵਧਾਈ ਦੇ ਪਾਤਰ ਆ, ਮੁਬਾਰਕਾਂ। ਔਰ ਜੋ ਐਸਸੀ ਫਰੰਟ ਜਥੇਬੰਦੀ ਔਰ ਤੁਸੀਂ ਸਾਰੇ ਬਹੁਤ ਹੀ ਸਤਿਕਾਰਯੋਗ ਅੱਜ ਇੱਥੇ ਇਕੱਠੇ ਹੋਏ ਆ, ਸਾਡੇ ਮਨ ਨੂੰ ਬਹੁਤ ਜ਼ਿਆਦਾ ਖੁਸ਼ੀ ਆ। ਜਿਹੜੇ ਵੀ ਜਥੇਬੰਦੀਆਂ ਇੱਥੇ ਆਈਆਂ ਨੇ, ਉਹ ਸਾਰੀਆਂ ਵਧਾਈ ਦੇ ਪਾਤਰ ਨੇ। ਡਾਕਟਰ ਰਣਜੀਤ ਸਿੰਘ ਔਰ ਜੋ ਵੀ ਪਤਵੰਤੇ ਸੱਜਣ ਸਤਿਕਾਰਯੋਗ ਇੱਥੇ ਇਸ ਮੰਚ ਦੇ ਉੱਤੇ ਪਹੁੰਚੇ ਨੇ, ਉਹ ਸਾਰੇ ਹੀ ਵਧਾਈ ਦੇ ਪਾਤਰ ਨੇ। ਮੈਂ ਸਿਰਫ ਇੰਨੀ ਕੁ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਤੁਸੀਂ ਉਹ ਯੋਧੇ ਆ ਜਿਨ੍ਹਾਂ ਨੇ ਇਤਿਹਾਸ ਸਿਰਜੇ ਆ, ਇਤਿਹਾਸ ਬਣਾਏ ਆ ਤੁਹਾਡੇ ਪੁਰਖਿਆਂ ਨੇ। ਤੇ ਹੁਣ ਇਹ ਆਪ ਹੀ ਇਕੱਠੇ ਹੋ ਗਏ ਆ, ਬਸ ਇਸ ਤੋਂ ਵੱਡੀ ਕੋਈ ਗੱਲ ਨਹੀਂ ਆ। ਤੇ ਇਹ ਹੁਣ ਸਟੇਬਿਲਿਟੀ ਬਣਾ ਕੇ ਰੱਖਿਓ, ਇਹ ਸਟੇਬਿਲਿਟੀ ਬਣਾ ਕੇ ਰੱਖਿਓ। ਔਰ ਇੱਥੇ ਹੀ ਇਹ ਨਹੀਂ ਸੋਚਣਾ ਵੀ ਮੇਰਾ ਨਾਂ ਨਹੀਂ ਲਿਆ ਜਾਂ ਮੇਰੀ ਜਥੇਬੰਦੀ ਨਹੀਂ ਆ, ਅਸੀਂ ਕੋਈ ਰੋਸ ਗਿਲੇ ਨਹੀਂ ਕਰਨੇ, ਰੁੱਸਣਾ ਨਹੀਂ ਆ। ਜਿੱਦਾਂ ਵੀ ਆਪ ਜੀ ਨੂੰ ਸਹੀ ਲੱਗ ਰਿਹਾ, ਜਥੇਬੰਦੀਆਂ ਨੂੰ ਸਹੀ ਲੱਗ ਰਿਹਾ, ਤੁਸੀਂ ਇਕੱਠੇ ਹੋ ਕੇ ਜਿਹੜੇ ਮਕਸਦ ਦੇ ਲਈ ਤੁਸੀਂ ਇਕੱਠੇ ਹੋਏ ਆ, ਬਸ ਉਸ ਮਕਸਦ ਨੂੰ ਪੂਰਾ ਕਰਨਾ। ਤੇ ਜਿਹੜਾ ਵਿਅਕਤੀ ਤੁਹਾਨੂੰ ਲੱਗਦਾ ਕਿ ਉਹਦਾ ਅਗਰ ਇੰਨਾ ਕੁ ਵੀ ਯੋਗਦਾਨ ਆ ਮਿਸ਼ਨ ਦੇ ਉੱਤੇ ਚੱਲਦੇ ਹੋਏ, ਉਹਦੀ ਕਦਰ ਕਰਿਓ। ਆਪਣੇ ਹੱਕਾਂ ਦੇ ਲਈ ਬੋਲਣ ਵਾਲੇ, ਸਮਾਜ ਦੇ ਲਈ ਬੋਲਣ ਵਾਲੇ ਲੋਕਾਂ ਦੀ ਕਦਰ ਜ਼ਰੂਰ ਕਰਿਓ। ਤੇ
ਤੇ ਲੈਂਡ ਸੀਲਿੰਗ ਜਿਹੜਾ ਹੈਗਾ ਐਕਟ ਹੈ, ਉਹ ਵੀ ਇਸ ਦੇ ਵਿੱਚ ਐਡ ਹੈ, ਉਹ ਵੀ ਲਾਗੂ ਕਰਵਾਉਣਾ।
ਕਰਵਾਉਣਾ। ਜਿਹੜੀਆਂ ਜਥੇਬੰਦੀਆਂ ਸੰਘਰਸ਼ ਕਰ ਰਹੀਆਂ ਨੇ, ਉਹਨਾਂ ਦੇ ਨਾਲ ਤੁਸੀਂ ਵੀ ਸਮਰਥਨ ਕਰਦੇ ਹੋ ਉਹਨਾਂ ਦਾ?
ਸਮਰਥਨ ਕਰਦੇ, ਬਿਲਕੁਲ ਜੀ, ਬਿਲਕੁਲ।
ਠੀਕ। ਤੇ ਜਿਹੜੇ ਲੋਕਾਂ ਤੇ ਅਤਿਆਚਾਰ ਹੋਏ ਨੇ ਪਹਿਲਾਂ, ਜਾਂ ਜਿਵੇਂ ਹੁਣ ਪਿਛਲੇ ਘਟਨਾਵਾਂ ਵਾਪਰੀਆਂ, ਉਹ ਉਹਨਾਂ ਸੰਬੰਧੀ ਤੁਸੀਂ ਕੀ ਕਹਿਣਾ ਚਾਹੋਗੇ? ਉਹਨਾਂ ਦੇ ਮਸਲਿਆਂ ਦੇ ਉੱਤੇ ਕੀ ਕਰੋਗੇ?
ਦੇਖੋ ਜੀ, ਅਸੀਂ ਜਿਹੜੀਆਂ ਜਥੇਬੰਦੀਆਂ ਜਾਂ ਪਿੰਡਾਂ ਦੇ ਵਿੱਚ ਉਹਨਾਂ ਲੋਕਾਂ ਨੂੰ ਇਹੀ ਮੈਸੇਜ ਕਨਵੇ ਕਰਾਂਗੇ ਕਿ ਉਹ ਦਲਿਤ ਸੰਯੁਕਤ ਮੋਰਚਾ ਦੇ ਨਾਲ ਜਿਹੜਾ ਹੈਗਾ ਆ ਜੁੜਨ, ਤਾਂ ਕਿ ਸਾਨੂੰ ਉਹਨਾਂ ਦੀਆਂ ਜਿਹੜੀ ਸਮੱਸਿਆਵਾਂ ਦਾ ਪਤਾ ਲੱਗ ਸਕੇ ਤੇ ਉਹਨਾਂ ਨੂੰ ਅਸੀਂ ਕੀ ਕਰ ਰਹੇ ਹਾਂ ਸਾਡੇ ਬਾਰੇ ਪਤਾ ਲੱਗ ਸਕੇ।
ਚੰਦ।